ਜੋ ਮਰਪਾਲ ਦੀ ਸੌਂਚ ਪੰਜਾਰੇ ਨੂੰ ਨਹੀਂ ਟੇਟ ਲਿਆਂਦਾ ਜਾ ਰਹੀ ਕੋਈ ਜਾਣਕਾਰੀ ਆਈ ਹੈ ਕੋਈ ਦੇ ਕੇ ਨਹੀਂ ਸਾਡੇ ਕੋਲ ਤੇ ਹੀ ਕੱਲ ਹੀ ਜਾਣਕਾਰੀ ਦਿੱਤੀ ਗਈ ਸੀ ਕਿ ਤੇ ਆਪ ਤੁਸੀਂ ਦਿੱਲੀ ਪਹੁੰਚ ਜਾਓ ਕੱਲ ਉਹਨਾਂ 5 ਤਰੀਕ ਨੂੰ ਸੌਂਚ ਕਾਈ ਜਾਊਗੀ ਤੇ ਕੱਲ ਹੀ ਤੁਹਾਨੂੰ ਕੱਲ ਦਾ ਸ਼ਡਿਊਲ ਦੱਸਿਆ ਜਾਊਗਾ ਤੇ ਅਜੇ ਤੱਕ ਸਾਨੂੰ ਕੋਈ ਸਰਕਾਰ ਦੀ ਤਰਫੋਂ ਕੋਈ ਇਦਾਂ ਦੀ ਜਾਣਕਾਰੀ ਦਿੱਤੀ ਕਿ ਕਿੰਨੇ ਵਜੇ ਨੂੰ ਸੌਂਚ ਕਾਈ ਜਾ ਰਹੀ ਆ ਕਿੰਨੇ ਆਦਮੀ ਨੂੰ ਮਿਲਣ ਦਿੱਤਾ ਜਾ ਸਕਦਾ ਤੇ ਸਾਡੀ ਤੇ ਅੱਜ ਵੀ ਸਰਕਾਰ ਨੂੰ ਲੋਕ ਸਭਾ ਸਪੀਕਰ ਨੂੰ ਵੀ ਇਹ ਬੇਨਤੀ ਹੈ ਕਿ ਬਹੁਤ ਲੋਕ ਪੰਜਾਬ ਤੋਂ ਉਹਨਾਂ ਨੂੰ ਮਿਲਣ ਵਾਲੇ ਚਾਣ ਵਾਲੇ ਆਏ ਹੋਏ ਆ ਤੇ ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਮੀਡੀਆ ਨੂੰ ਅਡਰਸ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਕਿਉਂਕਿ ਜੋ ਲੋਕਾਂ ਵਾਸਤੇ ਪੰਜਾਬ ਵਾਸਤੇ ਉਹ ਕੀ ਸੋਚਦੇ ਆ ਉਹ ਪਤਾ ਚੱਲ ਸਕੇ ਦੇਰੀ ਹੋ ਗਈ ਹੈ ਜਾਂ ਕਦੋਂ ਮਿਲੋਣਾ ਕਿਉਂਕਿ ਜੇ ਤੁਹਾਡੇ ਨਾਲ ਉਹਨਾਂ ਨੇ ਮਿਲੋਣਾ ਵੀ ਹੈ ਤਾਂ ਤੁਹਾਨੂੰ ਸ਼ਡਿਊਲ ਤਾਂ ਦਿੱਤਾ ਹੀ ਹੋਊਗਾ ਜਾਂ ਦੱਸਣਗੇ ਉਹ ਰਾਤ ਤੱਕ ਆਇਆ ਹੋਇਆ ਨਹੀਂ ਅਜੇ ਇਹ ਸ਼ਡਿਊਲ ਨਹੀਂ ਦਿੱਤਾ ਕੋਈ ਵੀ ਤੇ ਅਧਿਕਾਰੀ ਕਹਿੰਦੇ ਸੀ ਕਿ ਸਾਡੇ ਕੋਲ ਜਿੱਦਾਂ ਜਾਣਕਾਰੀ ਆਉਂਦੀ ਅਸੀਂ ਤੁਹਾਨੂੰ ਅੱਗੇ ਫਾਰਵਰਡ ਕਰਾਂਗੇ ਤੇ ਮੇਰਾ ਖਿਆਲ ਹੈ ਕਿ ਸ਼ਾਇਦ ਜਲਦੀ ਕੋਈ ਨਾ ਕੋਈ ਨਵੀਂ ਜਾਣਕਾਰੀ ਆਊਗੀ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਵੀ ਅੱਗੇ ਦੱਸਤਾ ਜਾਊਗਾ ਕੋਈ ਸਾਡੇ ਨਾਲ ਕੋਈ ਗੱਲ ਨਹੀਂ ਹੈ ਕਰ ਰਹੀ ਹੈ ਜਾਂ ਪੰਜਾਬ ਪੁਲਿਸ ਦੇ ਅਧਿਕਾਰੀ ਹਾਂ ਨਹੀਂ ਪੰਜਾਬ ਪੁਲਿਸ ਦੇ ਅਧਿਕਾਰੀ ਦੀ ਕੋਈ ਡਿਊਟੀ ਲੱਗੀ ਸੀ ਤੇ ਉਹ ਕਹਿੰਦੇ ਕਿ ਜਦੋਂ ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਹਦਾਇਤ ਆਉਂਦੀ ਹੈ ਜੋ ਵੀ ਉਹ ਜਾਣਕਾਰੀ ਹੋਗੀ ਅਸੀਂ ਉਹ ਤੁਹਾਨੂੰ ਉਹ ਨਾਲ ਦੀ ਨਾਲ ਦੱਸਦੇ ਜਾਵਾਂਗੇ ਫਿਰ ਕੀ ਪ੍ਰੋਗਰਾਮ ਆ ਸਾਨੂੰ ਮਿਲਣ ਦਾ ਜਾਂ ਕੁਝ ਵੀ ਉਹ ਅਸੀਂ ਉਹ ਉਹਦਾ ਪ੍ਰਬੰਧ ਕਰਕੇ ਤੁਹਾਨੂੰ ਪੁੱਛਣ ਪ੍ਰਬੰਧਾ ਬਾਰੇ ਵੀ ਦੱਸਿਆ ਕਿ ਪ੍ਰਬੰਧ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲੈ ਆਉਣ ਤੋਂ ਲੈ ਕੇ ਵਾਪਸ ਲਿਜਾਣ ਤੱਕ ਤੁਹਾਨੂੰ ਮਿਹਰਬਾਨੀ ਨੇ ਉਹ ਤਾਂ ਚਲੋ ਜੀ ਉਹਨਾਂ ਨੇ ਆਪਣੇ ਲੈਵਲ ਤੇ ਕੀਤੇ ਹੋਣਗੇ ਪਰ ਸਾਨੂੰ ਤੇ ਉਹਨਾਂ ਨਾਲ ਮੁਲਾਕਾਤ ਦਾ ਪ੍ਰਬੰਧ ਜਾਂ ਉਹਨਾਂ ਦੇ ਜਿਹੜੇ ਉਹ ਉਹਨਾਂ ਦੇ ਚਾਉ ਵਾਲੇ ਸੀ ਕਿ ਉਹਨਾਂ ਨੂੰ ਜਿੱਦਾਂ ਉਹ ਲੋਕ ਸਭਾ ਚਾਹ ਰਹੇ ਆ ਤੇ ਐਸੀ ਉਹਨਾਂ ਨੂੰ ਵੇਖ ਸਕੀਏ ਮੇਰੇ ਖਿਆਲ ਸਾਡੀ ਤੇ ਇਹੋ ਹੀ ਮੰਗ ਸੀਗੀ ਬਾਕੀ ਉਹ ਜਿਹੜੇ ਪ੍ਰਬੰਧ ਕਰਨੇ ਉਹ ਸਰਕਾਰ ਦੀ ਜ਼ਿੰਮੇਵਾਰੀ ਉਹਨਾਂ ਕੀਤੇ ਹੋਣਗੇ ਕਿਦਾਂ ਇਹਦੇ ਕੀਤੇ ਆ ਤੇ ਸਾਡੀ ਇਹੋ ਹੀ ਮੰਗਿਆ ਕਿ ਉਹਨਾਂ ਨੂੰ ਮੇਰੇ ਕਾਲਜ ਰਿਹਾ ਕੀਤਾ ਜਾਣਾ ਚਾਹੀਦਾ ਲੋਕਾਂ 'ਚ ਆਮ ਖੁੱਲੇ ਵਿਚਰਨ ਦੇਣਾ ਚਾਹੀਦਾ ਤੇ ਜੋ ਵੀ মিডিਆ ਨਾਲ ਵੀ ਗੱਲਬਾਤ ਕਰਨੀ ਉਹ ਉਹ ਵੀ ਉਹਨਾਂ ਨੂੰ মিডিਆ ਦੇ মিডিਆ ਵਾਲਿਆਂ ਨੂੰ ਵੀ ਇਹ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹਨਾਂ ਨਾਲ ਗੱਲ ਕਰ ਸਕਣ ਕੁਝ ਜਿਹੜੇ ਮਰਪਾਲ ਜੀ ਅ ਸੌਂਚ ਚ ਜਾਣਾਰੇ ਉਹਨਾਂ ਨੇ ਟੈਕ ਲਿਆ ਅੰਦਾਜ਼ਾ ਰੱਖੀ ਕੋਈ ਜਾਣਕਾਰੀ ਆਈ ਹੈ ਕੋਈ ਜਿਹਾ ਨਹੀਂ ਸਾਡੇ ਕੋਲ ਤੇ ਹੀ ਕੱਲ ਹੀ ਹੀ ਜਾਣਕਾਰੀ ਦਿੱਤੀ ਗਈ ਸੀ ਕਿ ਤੇ ਆਪ ਤੁਸੀਂ ਦਿੱਲੀ ਪਹੁੰਚ ਜਾਓ ਕੱਲ ਉਹਨਾਂ ਨੂੰ 5 ਤਰੀਕ ਨੂੰ ਸੌਂਚ ਕਾਈ ਜਾਊਗੀ ਤੇ ਕੱਲ ਹੀ ਤੁਹਾਨੂੰ ਕੱਲ ਦਾ ਸ਼ਡਿਊਲ ਦੱਸਿਆ ਜਾਊਗਾ ਤੇ ਅਜੇ ਤੱਕ ਸਾਨੂੰ ਕੋਈ ਸਰਕਾਰ ਦੀ ਤਰਫੋਂ ਕੋਈ ਇਦਾਂ ਦੀ ਜਾਣਕਾਰੀ ਦਿੱਤੀ ਕਿ ਕਿੰਨੇ ਵਜੇ ਨੂੰ ਸੌਂਚ ਕਾਈ ਜਾ ਰਹੀ ਆ ਕਿੰਨੇ ਆਦਮੀ ਨੂੰ ਮਿਲਣ ਦਿੱਤਾ ਜਾ ਸਕਦਾ ਤੇ ਸਾਡੀ ਤੇ ਅੱਜ ਵੀ ਸਰਕਾਰ ਨੂੰ ਲੋਕ ਸਭਾ ਸਪੀਕਰ ਨੂੰ ਵੀ ਇਹ ਬੇਨਤੀ ਹੈ ਕਿ ਬਹੁਤ ਲੋਕ ਪੰਜਾਬ ਤੋਂ ਉਹਨਾਂ ਨੂੰ ਮਿਲਣ ਵਾਲੇ ਚਾਉਣ ਵਾਲੇ ਆਏ ਹੋਏ ਆ ਤੇ ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਮੀਡੀਆ ਨੂੰ ਅਡਰਸ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਕਿਉਂਕਿ ਜੋ ਲੋਕਾਂ ਵਾਸਤੇ ਪੰਜਾਬ ਵਾਸਤੇ ਉਹ ਕੀ ਸੋਚਦੇ ਆ ਉਹ ਪਤਾ ਚੱਲ ਸਕੇ ਕੀ ਹੋ ਰਹੀ ਹੈ ਯਾਰ ਕਦੋਂ ਮਿਲਣਾ ਕਿ ਜੇ ਤੁਹਾਡੇ ਨਾਲ ਉਹਨਾਂ ਨੇ ਮਿਲਣਾ ਵੀ ਹੈ ਤਾਂ ਤੁਹਾਨੂੰ ਉਹਨੂੰ ਸ਼ਡਿਊਲ ਤਾਂ ਦਿੱਤਾ ਹੀ ਹੋਊਗਾ ਜਾਂ ਦੱਸਣਗੇ ਉਹ ਰਾਤ ਤੱਕ ਆਇਆ ਹੋਇਆ ਨਹੀਂ ਅਜੇ ਇਹ ਸ਼ਡਿਊਲ ਨਹੀਂ ਦਿੱਤਾ ਕੋਈ ਵੀ ਤੇ ਅਧਿਕਾਰੀ ਕਹਿੰਦੇ ਸੀ ਕਿ ਸਾਡੇ ਕੋਲ ਜਿੱਦਾਂ ਜਾਣਕਾਰੀ ਆਉਂਦੀ ਅਸੀਂ ਤੁਹਾਨੂੰ ਅੱਗੇ ਫਾਰਵਰਡ ਕਰਾਂਗੇ ਤੇ ਮੇਰਾ ਖਿਆਲ ਹੈ ਕਿ ਸ਼ਾਇਦ ਜਲਦੀ ਕੋਈ ਨਾ ਕੋਈ ਨਵੀਂ ਜਾਣਕਾਰੀ ਆਊਗੀ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਵੀ ਅੱਗੇ ਦੱਸਤਾ ਜਾਊਗਾ ਕੋਈ ਸਾਡੇ ਨਾਲ ਕੋਈ ਗੱਲ ਹੈ ਇਹ ਅਸੀਂ ਗੱਲ ਕਰ ਰਹੀ ਹਾਂ ਜਾਂ ਪੰਜਾਬ ਪੁਲਿਸ ਦੇ ਅਧਿਕਾਰੀ ਜਾਂਦਾ ਹੈ ਨਹੀਂ ਪੰਜਾਬ ਪੁਲਿਸ ਦੇ ਅਧਿਕਾਰੀ ਦੀ ਕੋਈ ਡਿਊਟੀ ਲੱਗੀ ਸੀ ਤੇ ਉਹ ਕਹਿੰਦੇ ਕਿ ਜਦੋਂ ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਹਦਾਇਤ ਆਉਂਦੀ ਹੈ ਜੋ ਵੀ ਉਹ ਜਾਣਕਾਰੀ ਹੋਗੀ ਅਸੀਂ ਉਹ ਤੁਹਾਨੂੰ ਉਹ ਨਾਲ ਦੀ ਨਾਲ ਦੱਸਦੇ ਜਾਵਾਂਗੇ ਫਿਰ ਕੀ ਪ੍ਰੋਗਰਾਮ ਆ ਸਾਨੂੰ ਮਿਲਣ ਦਾ ਜਾਂ ਕੁਝ ਵੀ ਉਹ ਅਸੀਂ ਉਹ ਦਾ ਪ੍ਰਬੰਧ ਕਰਕੇ ਤੁਹਾਨੂੰ ਪੁੱਛ ਪ੍ਰਬੰਧਾ ਬਾਰੇ ਕੋਈ ਦੱਸਿਆ ਕਿ ਪ੍ਰਬੰਧ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲੈ ਕੇ ਵਾਪਸ ਤੇ ਜਾਣ ਦਾ ਕਰੋ ਮਹਿਮਾਨ ਨੂੰ ਲੈ ਕੇ ਨੇ ਉਹ ਤਾਂ ਚਲੋ ਜੀ ਉਹਨਾਂ ਨੇ ਆਪਣੇ ਲੈਵਲ ਤੇ ਕੀਤੇ ਹੋਣਗੇ ਪਰ ਸਾਨੂੰ ਤੇ ਉਹਨਾਂ ਨਾਲ ਮੁਲਾਕਾਤ ਦਾ ਪ੍ਰਬੰਧ ਜਾਂ ਉਹਨਾਂ ਦੇ ਜਿਹੜੇ ਉਹ ਉਹਨਾਂ ਦੇ ਚੌਂ ਵਾਲੇ ਸੀ ਕਿ ਉਹਨਾਂ ਨੂੰ ਜਿੱਦਾਂ ਉਹ ਲੋਕ ਸਭਾ ਚਾਹ ਰਹੇ ਆ ਤੇ ਐਸੀ ਉਹਨਾਂ ਨੂੰ ਦੇਖ ਸਕੀਏ ਮੇਰੇ ਖਿਆਲੋਂ ਸਾਡੀ ਤੇ ਇਹੋ ਹੀ ਮੰਗ ਸੀ ਕਿ ਬਾਕੀ ਉਹ ਜਿਹੜੇ ਪ੍ਰਬੰਧ ਕਰਨੇ ਉਹ ਸਰਕਾਰ ਦੀ ਜ਼ਿੰਮੇਵਾਰੀ ਉਹਨਾਂ ਕੀਤੇ ਹੋਣਗੇ ਕਿਦਾਂ ਇਹਦੇ ਕੀਤੇ ਆ ਤੇ ਸਾਡੀ ਇਹੋ ਹੀ ਮੰਗ ਹੈ ਕਿ ਉਹਨਾਂ ਨੂੰ ਮੇਰੇ ਖਿਆਲ ਰਿਹਾ ਕੀਤਾ ਜਾਣਾ ਚਾਹੀਦਾ ਲੋਕਾਂ 'ਚ ਆਮ ਖੁੱਲੇ ਵਿਚਰਨ ਦੇਣਾ ਚਾਹੀਦਾ ਤੇ ਜੋ ਵੀ ਮੀਡੀਆ ਨਾਲ ਵੀ ਗੱਲਬਾਤ ਕਰਨੀ ਉਹ ਉਹ ਵੀ ਉਹਨਾਂ ਨੂੰ ਮੀਡੀਆ ਦੇ ਮੀਡੀਆ ਵਾਲਿਆਂ ਨੂੰ ਵੀ ਇਹ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹਨਾਂ ਨਾਲ ਗੱਲ ਕਰ ਸਕਣ